ਚੰਡੀਗੜ੍ਹ 'ਚ ਸ਼ਹੀਦ ਭਗਤ ਸਿੰਘ ਇੰਟਰਨੈਸ਼ਨਲ ਏਅਰਪੋਰਟ ਤੇ ਤਾਇਨਾਤ CISF ਦੀ ਮਹਿਲਾ ਜਵਾਨ ਕੁਲਵਿੰਦਰ ਕੌਰ ਨੇ ਹਿਮਾਚਲ ਪ੍ਰਦੇਸ਼ ਦੇ ਮੰਡੀ ਤੋਂ ਨਵੀਂ ਚੁਣੀ ਭਾਜਪਾ ਸੰਸਦ ਮੈਂਬਰ ਕੰਗਨਾ ਰਣੌਤ ਨੂੰ ਥੱਪੜ ਮਾਰ ਦਿੱਤਾ। ਇਹ ਘਟਨਾ ਵੀਰਵਾਰ ਦੁਪਹਿਰ 3:40 ਜਦੋਂ ਕੰਗਨਾ ਰਣੌਤ ਵਿਸਤਾਰਾ ਤੇ ਏਅਰਲਾਈਨਜ਼ ਦੀ ਫਲਾਈਟ UK 707 Delhi ਲਈ ਰਵਾਨਾ ਹੋ ਰਹੀ ਸੀ। CISF ਨੇ ਮੁਸਲਿਮ ਮਹਿਲਾ ਜਵਾਨ ਨੂੰ ਹਿਰਾਸਤ ਵਿੱਚ ਲੈ ਕੇ ਮੁਅੱਤਲ ਕਰ ਦਿੱਤਾ। ਘਟਨਾ ਦੀ ਜਾਂਚ ਲਈ ਟੀਮ ਬਣਾਈ ਗਈ। ਘਟਨਾ ਤੋਂ ਬਾਅਦ ਕੰਗਨਾ ਨਿਰਧਾਰਤ ਫਲਾਈਟ 'ਚ ਦਿੱਲੀ ਲਈ ਰਵਾਨਾ ਹੋ ਗਈ। ਕੁਲਵਿੰਦਰ ਕੌਰ ਦੇ ਹੱਕ ਵਿੱਚ ਅੱਜ ਫਿਲੌਰ ਵਿੱਚ ਭਾਰਤੀ ਕਿਸਾਨ ਯੂਨੀਅਨ ਕਾਦੀਆਂ ਤੇ ਕਿਸਾਨਾਂ ਨੇ ਇਕੱਠਿਆਂ ਹੋ ਕੇ ਨਵਾਂ ਸ਼ਹਿਰ ਰੋਡ ਤੇ ਖੜ੍ਹ ਕੇ ਭਾਜਪਾ ਦੇ ਵਿਰੁੱਧ ਤੇ ਕੰਗਨਾ ਦੇ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ। ਕਿਸਾਨ ਅਮਰੀਕ ਸਿੰਘ ਭਾਗ ਸਿੰਘਪੁਰੀ ਨੇ ਕਿਹਾ ਕਿ ਕੰਗਨਾ ਨੇ ਸਾਡੀਆਂ ਮਹਿਲਾਵਾਂ ਬਾਰੇ 100-100 ਰੁਪਏ ਦੀ ਟਿੱਪਣੀ ਕੀਤੀ ਸੀ। ਭਾਜਪਾ ਤੇ ਕੰਗਨਾ ਨੂੰ ਮਨਮਰਜ਼ੀ ਨਹੀਂ ਕਰਨ ਦਿੱਤੀ ਜਾਵੇਗੀ। ਅਸੀਂ ਇਸ ਦਾ ਡਟ ਕੇ ਵਿਰੋਧ ਕਰਦੇ ਹਾਂ। ਸਾਡੀ ਭੈਣ ਕੁਲਵਿੰਦਰ ਕੌਰ ਨੂੰ ਜੇ ਇਨਸਾਫ ਨਾ ਮਿਲਿਆ ਤਾਂ ਕਿਸਾਨ ਜਥੇਬੰਦੀਆਂ ਸਾਰੀਆਂ ਸੜਕਾਂ ਤੇ ਆ ਜਾਣਗੀਆਂ। ਪ੍ਰਧਾਨ ਅਮਰੀਕ ਸਿੰਘ ਭਾਗ ਸਿੰਘਪੁਰੀ, ਕਮਲਜੀਤ ਸਿੰਘ, ਮੱਖਣ ਸਿੰਘ, ਕੁਲਜੀਤ ਸਿੰਘ, ਅਮਨਦੀਪ ਸਿੰਘ, ਸਰਦੂਲ ਸਿੰਘ, ਲਛਮਣ ਸਿੰਘ, ਜਰਨੈਲ ਸਿੰਘ, ਜਤਿੰਦਰ ਸਿੰਘ ਆਦਿ ਹਾਜ਼ਰ ਸਨ। ਫਿਲੌਰ ਤੋਂ ਰਾਜਕੁਮਾਰ ਨੰਗਲ ਦੀ ਖਾਸ ਰਿਪੋਰਟ। ਲਿੰਕ ਨੂੰ ਲਾਈਕ ਤੇ ਸ਼ੇਅਰ ਕਰੋ।
ਜਿੰਦਾਬਾਦ, ਜਿੰਦਾਬਾਦ। ਸਰਕਾਰ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕੰਗਨਾ ਰਣੌਤ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। 100-100 ਰੁਪਈਏ ਨੂੰ ਸਾਡੀਆਂ ਮਾਤਾ ਭੈਣਾਂ ਨੂੰ ਦੱਸਣ ਵਾਲੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਸਾਨੀ ਅੰਦੋਲਨ ਵੇਲੇ 100-100 ਰੁਪਈਏ ਸਾਡੇ ਮਾਤਾ
ਪ੍ਰਧਾਨ ਜੀ, ਕੰਗਨਾ ਰਣੌਤ ਦਾ ਮਾਮਲਾ ਸਾਹਮਣੇ ਆ ਰਿਹਾ, ਕੀ ਲੱਗਦਾ ਕੀ ਹੋਇਆ ਕੀ ਆ?
ਮੈਂ ਅਮਰੀਕ ਸਿੰਘ, ਪ੍ਰਧਾਨ ਜ਼ਿਲ੍ਹਾ ਜਲੰਧਰ BKU ਕਾਦੀਆਂ ਜਥੇਬੰਦੀ। ਕੱਲ੍ਹ ਜਿਹੜਾ ਕੰਗਨਾ ਰਣੌਤ ਦਾ ਚੰਡੀਗੜ੍ਹ ਏਅਰਪੋਰਟ ਤੇ ਇੱਕ CISF ਕੁੜੀ ਕੁਲਵਿੰਦਰ ਕੌਰ ਦੇ ਨਾਲ ਜੋ ਬਹਿਸ ਬਸਈਆ ਹੋਇਆ, ਉਹ ਸਾਨੂੰ ਸੁਣਨ ਚ ਆਇਆ ਵੀ ਉਹਨਾਂ ਨੂੰ ਮੋਬਾਈਲ ਉਹਨੇ ਬੈਗ 'ਚ ਪਾਉਣ ਨੂੰ ਕਿਹਾ ਸੀਗਾ, ਜਿੱਥੋਂ ਇਹ ਬਹਿਸ ਛਿੜੀ। ਉਹ ਬਹਿਸ ਇੰਨੀ ਵੱਧ ਗਈ ਬਈ ਉਹਦੇ ਵਿੱਚ ਦੱਸਿਆ ਗਿਆ ਵੀ ਇਹ ਕੁਲਵਿੰਦਰ ਕੌਰ ਨੇ ਕੰਗਨਾ ਰਣੌਤ ਦੇ ਥੱਪੜ ਮਾਰਿਆ, ਪਰ ਅਸੀਂ ਚੀਜ਼ ਨੂੰ ਨਹੀਂ ਮੰਨਦੇ। ਅਸੀਂ ਸਰਕਾਰ ਨੂੰ ਕਹਿੰਦੇ ਆ ਵੀ ਇਹਦੀ ਇਨਕੁਆਇਰੀ ਹੋਣੀ ਚਾਹੀਦੀ ਆ। ਦੂਜੇ ਪਾਸੇ ਜੋ ਕੰਗਨਾ ਰਣੌਤ ਆ, ਜਦੋਂ ਸਾਡਾ ਕਿਸਾਨੀ ਅੰਦੋਲਨ ਚੱਲਦਾ ਸੀਗਾ, ਉਦੋਂ ਕੰਗਨਾ ਰਣੌਤ ਨੇ ਸਾਡੇ ਕਿਸਾਨਾਂ ਨੂੰ, ਸਾਡੀਆਂ ਬੀਬੀਆਂ ਨੂੰ 100-100 ਰੁਪਈਏ ਦੀ ਦਿਹਾੜੀਦਾਰ ਸੱਦਿਆ ਸੀ। ਉਦੋਂ ਉਹਦੇ ਤੇ ਕਿਸੇ ਨੇ ਪਰਚਾ ਨਹੀਂ ਕੀਤਾ। ਅੱਜ ਜੇ ਕੁਲਵਿੰਦਰ ਕੌਰ ਤੇ ਉਹ ਇਸੇ ਹੀ ਤੈਸ਼ ਵਿੱਚ ਆ ਕੇ ਜਦੋਂ ਉਹਨੇ ਬੀਬੀਆਂ ਨੂੰ 100-100 ਰੁਪਈਆ ਦਿੰਦਾ ਸੱਦਿਆ ਸੀਗਾ, ਉਦੋਂ ਉਸ ਕੁਲਵਿੰਦਰ ਕੌਰ ਕੁੜੀ ਦੀ ਵੀ ਮਾਤਾ ਜੀ ਉੱਥੇ ਬੈਠੇ ਸਨ। ਇਸ ਕਰਕੇ ਜੇ ਅੱਜ ਕੁਲਵਿੰਦਰ ਕੌਰ ਤੇ ਕੋਈ ਤਸ਼ੱਦਦ ਕਰਦੇ ਆ, ਉਹਦੇ ਜਿਹੜੇ ਸਿੱਟੇ ਆ, ਉਹ ਸਰਕਾਰਾਂ ਨੂੰ ਬਹੁਤ ਗੰਭੀਰ ਭੁਗਤਣੇ ਪੈਣਗੇ। ਔਰ ਜਿਹੜਾ 100-100 ਰੁਪਈਆ ਕੰਗਨਾ ਰਣੌਤ ਨੇ ਉੱਥੇ ਸਾਡੀਆਂ ਬੀਬੀਆਂ ਨੂੰ ਸੱਦਿਆ, ਸਾਡੇ ਕਿਸਾਨਾਂ ਨੂੰ ਮੰਦਾ ਚੰਗਾ ਬੋਲਿਆ, ਉਹ ਤੇ ਵੀ ਪਰਚਾ ਹੋਣਾ ਚਾਹੀਦਾ। ਇਸ ਸਾਰੀ ਬਹਿਸ ਤੋਂ ਬਾਅਦ ਕੰਗਨਾ ਰਣੌਤ ਨੇ ਸਾਡੇ ਪੰਜਾਬ ਦੇ ਪੰਜਾਬੀਆਂ ਨੂੰ ਅੱਤਵਾਦੀ, ਵੱਖਵਾਦੀ ਸੱਦਿਆ ਗਿਆ। ਇਹ ਵੀ ਸਾਡੇ ਤੇ ਇੱਕ ਬਹੁਤ ਵੱਡਾ ਧੱਬਾ ਉਹਨੂੰ ਲਾਇਆ। ਇਹਦਾ ਵੀ ਉਹਦੇ ਤੇ ਸਾਨੂੰ ਇਹ ਬਹੁਤ ਸਾਡੇ ਲੋਕਾਂ ਦੇ ਮਨਾਂ ਨੂੰ ਠੇਸ ਪਹੁੰਚੀ ਆ ਔਰ ਉਹਨਾਂ ਨੂੰ ਕੌਰ ਖਾਲਿਸਤਾਨੀ ਕਿਹਾ ਔਰ ਕੁੜੀ ਨੂੰ ਜੋ ਅਪਸ਼ਬਦ ਵਰਤਿਆ, ਉਹ ਤੇ ਪਰਚਾ ਹੋਣਾ ਚਾਹੀਦਾ ਹੈਗਾ। ਅੱਜ ਜੇ ਇੱਕ ਕੁਲਵਿੰਦਰ ਕੌਰ ਕੁੜੀ ਨੇ ਥੱਪੜ ਮਾਰਿਆ, ਅਸੀਂ ਇਹਨੂੰ ਨਹੀਂ ਕਹਿੰਦੇ ਵੀ ਥੱਪੜ ਮਾਰਨਾ ਚਾਹੀਦਾ ਸੀ, ਪਰ ਜਦੋਂ ਕੋਈ ਜ਼ਿਆਦਾ ਅੱਤ ਹੋ ਜਾਵੇ, ਫਿਰ ਥੱਪੜਾਂ ਤੇ ਵੀ ਗੱਲ ਤੋਂ ਅੱਗੇ ਵੀ ਵੱਧ ਸਕਦੀ ਆ। ਅੱਜ ਜੇ ਉਹਦੇ ਥੱਪੜ ਮਾਰਿਆ ਕੁਲਵਿੰਦਰ ਕੌਰ ਨੇ ਕੰਗਨਾ ਰਣੌਤ ਦੇ, ਇਹਨੇ ਸਾਨੂੰ ਅੱਤਵਾਦੀ, ਵੱਖਵਾਦੀ ਸੱਦਿਆ। ਜਦੋਂ ਲਖੀਮਪੁਰ ਖੀਰੀ ਦੇ ਵਿੱਚ ਸਾਡੇ ਕਿਸਾਨਾਂ ਤੇ ਗੱਡੀਆਂ ਚੜ੍ਹਾ ਕੇ ਉਹਨਾਂ ਨੂੰ ਸ਼ਹੀਦ ਕੀਤਾ ਗਿਆ ਸੀ, ਉਦੋਂ ਉਹਨਾਂ ਨੂੰ ਕਿਉਂ ਨਹੀਂ ਅੱਤਵਾਦੀ ਤੇ ਵੱਖਵਾਦੀ ਕਿਹਾ? ਇਹ ਜਿਹੜਾ ਜੇ ਪੰਜਾਬ ਕੋਈ ਲੰਗਰ ਲਾਉਣ ਪੰਜਾਬ ਵਾਲੇ, ਜੇ ਕੋਈ ਕਦੇ ਨੂੰ ਅੱਤਵਾਦੀ, ਕਦੇ ਵੱਖਵਾਦੀ ਕਹਿੰਦੇ ਆ। ਇਸ ਕਰਕੇ ਅਸੀਂ ਸਰਕਾਰਾਂ ਨੂੰ ਚੇਤਾਵਨੀ ਦਿੰਦੇ ਆ, ਭਾਰਤੀ ਕਿਸਾਨ ਯੂਨੀਅਨ ਕਾਦੀਆਂ ਕੁਲਵਿੰਦਰ ਕੌਰ ਦੇ ਨਾਲ ਖੜ੍ਹੀ ਆ ਔਰ ਦੂਜੀ ਗੱਲ ਨਾਲ ਖੜ੍ਹੀ ਆ। ਕੋਈ ਵੀ ਉੱਤੇ ਕੋਈ ਤਸ਼ੱਦਦ ਕੀਤਾ ਤਾਂ ਜਿਹੜੀ ਸਰਕਾਰਾਂ ਆ, ਇਹ ਅੰਦੋਲਨ ਅਸੀਂ ਕਰਾਂਗੇ। ਇਹ ਜਿਹੜੇ ਇਹਦੇ ਨਤੀਜੇ ਆ, ਉਹ ਭੁਗਤਣ ਲਈ ਸਰਕਾਰਾਂ ਤਿਆਰ ਹੋਣ ਔਰ ਇਹਦੀ ਜ਼ਿੰਮੇਵਾਰੀ ਵੀ ਸਾਰੀ ਸਰਕਾਰਾਂ ਦੀ ਹੋਊਗੀ। ਦੇਖੋ, ਅਸੀਂ ਸਰਕਾਰਾਂ ਨੂੰ ਕਹਿੰਦੇ ਆ, ਉਹ ਮੁਲਾਜ਼ਮ ਆ ਕੁੜੀ, ਫੌਜ ਦੀ ਮੁਲਾਜ਼ਮ ਆ।
ਫੌਜ ਦੀ ਆ।
ਜੇ ਉਹਨੂੰ ਕੋਈ ਹਰਕਤ ਕੀਤੀ ਆ, ਉਹ ਕਿਸੇ ਤੈਸ਼ ਵਿੱਚ ਉਹਨੂੰ ਭੜਕਾਇਆ ਗਿਆ ਤਾਂ ਕੀਤੀ ਆ। ਅਗਰ ਉਹਦੇ ਬੱਚਿਆਂ ਨੂੰ, ਉਹਦੇ ਹਸਬੈਂਡ ਨੂੰ, ਕੁਲਵਿੰਦਰ ਕੌਰ ਨੂੰ ਨਾ ਮਤਲਬ ਲੋਕਾਂ ਦੇ ਵਿੱਚ ਲਿਆਂਦਾ ਗਿਆ, ਤਾਂ ਹੋ ਸਕਦਾ ਬਹੁਤ ਜਲਦੀ ਇਹ ਅੰਦੋਲਨ ਸ਼ੁਰੂ ਹੋ ਜਾਊਗਾ, ਜਿਹਦਾ ਵੀ ਉਹ ਚੰਡੀਗੜ੍ਹ ਸਰਕਾਰ।
ਅੱਜ ਕੀ ਕਰਨ ਜਾ ਰਹੇ ਆ ਅੱਜ?
ਅੱਜ ਅਸੀਂ ਸਿਰਫ ਦਾ ਸਿਰਫ ਪ੍ਰੈਸ ਨੂੰ ਇੱਕ ਬਿਆਨ ਦੇਣ ਆਏ ਆ ਬਈ ਜਿਹੜੀ ਸਰਕਾਰਾਂ ਆ, ਇਹ ਤੇ ਗੌਰ ਕਰਨ, ਕੰਗਣਾ ਤੇ ਦੇਸ਼ ਧਰੋਹ ਦਾ ਪਰਚਾ ਹੋਣਾ ਚਾਹੀਦਾ ਔਰ ਫੌਜ ਦੀ ਬੇਇੱਜ਼ਤੀ ਕੀਤੀ ਆ ਔਰ ਔਨ ਡਿਊਟੀ ਕੁੜੀ ਦੇ ਫੌਜੀ ਮੁਲਾਜ਼ਮ ਦੇ ਥੱਪੜ ਮਾਰਿਆ, ਉਹਨਾਂ ਬਹਿਸ ਬਸਈਆ ਕੀਤਾ ਆ। ਇਸ ਕਰਕੇ ਅਸੀਂ ਫਿਰ ਸਰਕਾਰਾਂ ਨੂੰ ਇਹ ਚੇਤਾਵਨੀ ਦਿੰਦੇ ਆ ਵੀ ਜਲਦੀ ਤੋਂ ਜਲਦੀ ਉਹਦੇ ਬੱਚਿਆਂ ਨੂੰ, ਉਹਦੇ ਹਸਬੈਂਡ ਨੂੰ ਉਹਦੇ ਰਿਸ਼ਤੇਦਾਰਾਂ ਨਾਲ ਮਿਲਾਇਆ ਜਾਵੇ, ਨਹੀਂ ਇੱਕ ਦੋ ਦਿਨ ਦੇ ਵਿੱਚ ਇੱਥੇ ਅੰਦੋਲਨ ਸ਼ੁਰੂ ਹੋ ਸਕਦਾ। ਇਸ ਕਰਕੇ ਅਸੀਂ ਸਰਕਾਰਾਂ ਨੂੰ ਵਾਰ-ਵਾਰ ਇਹੀ ਚੇਤਾਵਨੀ ਦਿੰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।